ਮਾਨਯੋਗ ਕਮਿਸ਼ਨਰ ਆਫ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਦੀਆਂ ਖਾਸ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ਏਡੀਸੀਪੀ ਸਿਟੀ ਵਨ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡਾ ਥਾਣਾ ਕੋਤਵਾਲੀ ਦੇ ਐਸਐਚਓ ਐਸਆਈ ਹਰਮਨਜੀਤ ਸਿੰਘ ਤੇ ਚੌਂਕੀ ਇੰਚਾਰਜ ਐਸਆਈ ਬਲਬੀਰ ਸਿੰਘ, ਏਐਸਆਈ ਮਨਜੀਤ ਸਿੰਘ, ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ। ਮਾਹ ਜੂਨ ਦੇ ਵਿੱਚ ਮਾਹ ਜੂਨ ਦੇ ਵਿੱਚ ਇੱਕ ਜੂਨ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਟੋਟਲ ਤੇਰਾਂ ਵਹੀਕਲ ਜਿਹੜੇ ਉਹ ਰਿਕਵਰ ਕੀਤੇ ਨੇ, ਜਿਨ੍ਹਾਂ ਵਿੱਚ ਛੇ ਐਕਟਿਵਾ ਤੇ ਸੱਤ ਮੋਟਰਸਾਈਕਲ ਨੇ। ਇਸ ਇਸ ਤਰ੍ਹਾਂ ਇਹਨਾਂ ਨੇ ਲ- ਅਹ ਅਲੱਗ-ਅਲੱਗ ਪਾਰਟੀਆਂ ਬਣਾ ਕੇ ਕੰਮ ਕਰਦੇ ਆ। ਮੁਕੱਦਮਾ ਨੰਬਰ ਚੌਂਤੀ ਜਿਹੜਾ ਦਰਜ ਕੀਤਾ ਇੱਕ ਛੇ ਨੂੰ, ਉਹਦੇ 'ਚ ਰਵੀ ਕੁਮਾਰ ਰਵੀ ਜਿਹੜਾ ਉਹ ਗ੍ਰਿਫਤਾਰ ਕੀਤਾ ਤੇ ਦੋ ਜਿਹੜੇ ਐਕਟਿਵਾ ਉਹਦੇ ਕੋਲੋਂ ਚੋਰੀਸ਼ੁਦਾ ਜਿਹੜੇ ਉਹ ਬਰਾਮਦ ਕੀਤੇ। ਇਸੇ ਤਰ੍ਹਾਂ ਇਹਨਾਂ ਮੁਕੱਦਮਾ ਨੰਬਰ ਪੈਂਤੀ ਪੰਜ ਛੇ ਨੂੰ ਦਰਜ ਕੀਤਾ ਹੈ। ਉਹ 'ਚ ਦੋਸ਼ੀ ਅਨੁਰੱਧ ਸ਼ਰਮਾ ਸੀਗਾ, ਜਿਹਦੇ ਕੋਲੋਂ ਦੋ ਐਕਟਿਵਾ ਤੇ ਦੋ ਮੋਟਰਸਾਈਕਲ ਰਿਕਵਰ ਕੀਤੇ ਆ। ਇਸੇ ਤਰ੍ਹਾਂ ਮੁਕੱਦਮਾ ਨੰਬਰ ਛੱਤੀ ਮਿਤੀ ਗਿਆਰਾਂ ਛੇ, ਇਹਦੇ ਵਿੱਚ ਦੋਸ਼ੀ ਸੀਗਾ ਦਾਨਸ਼ ਉਰਫ ਦਾਨਵ, ਇਹਦੇ ਕੋਲੋਂ ਇੱਕ ਚੋਰੀ ਦੀ ਮੋਟਰ ਇਹ ਜਿਹੜੀ ਐਕਟਿਵਾ ਉਹ ਰਿਕਵਰ ਕੀਤੀ ਹੈ। ਮੁਕੱਦਮਾ ਨੰਬਰ ਸੈਂਤੀ ਮਿਤੀ ਬਾਰਾਂ ਛੇ, ਇਹਦੇ ਵਿੱਚ ਦੋਸ਼ੀ ਆ ਅੰਗਰੇਜ਼ ਸਿੰਘ ਪੁੱਤਰ ਸਮੁੰਦਰ ਸਿੰਘ ਵਾਸੀ ਪੂਨੀਆ, ਇਹਦੇ ਕੋਲੋਂ ਵੀ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਉਹ ਰਿਕਵਰ ਕੀਤਾ ਹੈ। ਇਸੇ ਦੀ ਕੰਟੀਨਿਊਸ਼ਨ ਦੇ ਵਿੱਚ ਇਹਨਾਂ ਫਿਰ ਮਿਤੀ ਅਠਾਰਾਂ ਛੇ ਨੂੰ ਮੁਕੱਦਮਾ ਨੰਬਰ ਅਠੱਤੀ ਦਰਜ ਕੀਤਾ ਹੈ, ਜਿਹਦੇ ਵਿੱਚ ਦੋਸ਼ੀ ਪ੍ਰਭਜੀਤ ਸਿੰਘ ਉਰਫ ਪ੍ਰਭ ਉਰਫ ਗਿੱਲੀ, ਇਹ ਵਾਸੀ ਹੈਗਾ ਪਿੰਡ ਮੜੜ ਦਾ, ਇਹਦੇ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਜਿਹੜੇ ਉਹ ਰਿਕਵਰ ਕੀਤੇ ਆ। ਸੇਮ ਇਸੇ ਤਰ੍ਹਾਂ ਮੁਕੱਦਮਾ ਨੰਬਰ ਉਨਤਾਲੀ ਮਿਤੀ ਉੱਨੀ ਛੇ, ਇਹਦੇ ਵਿੱਚ ਦੋਸ਼ੀ ਹੈਗਾ ਲਵਪ੍ਰੀਤ ਸਿੰਘ ਉਰਫ ਲਵ, ਇਹ ਵਾਸੀ ਹੈਗਾ ਇਹ ਪਿੰਡ ਇਹ ਵੀ ਮੜੜ ਦਾ ਹੀ ਆ, ਇਹਦੇ ਕੋਲੋਂ ਵੀ ਦੋ ਜਿਹੜੇ ਚੋਰੀ ਸ਼ੁਦਾ ਮੋਟਰਸਾਈਕਲ ਰਿਕਵਰ ਕੀਤੇ। ਇਸ ਤਰ੍ਹਾਂ ਸਾਡੀ ਇਹ ਕੋਤਵਾਲੀ ਦੀ ਪੁਲਿਸ ਨੇ ਟੋਟਲ ਤੇਰਾਂ ਵਹੀਕਲ ਜਿਹੜੇ ਇਸ ਮਹੀਨੇ ਦੇ ਵਿੱਚ ਵਿੱਚ ਹੀ ਆ ਹੁਣ ਤੱਕ ਵੀਹ ਦਿਨਾਂ ਦੇ ਵਿੱਚ ਰਿਕਵਰ ਕਰਕੇ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਨਾਲ ਜਿਹੜੇ ਆ ਅਹ, ਖਾਸ ਕਰ ਤੌਰ ਤੇ ਸ਼ਰਧਾਲੂ ਜਿਹੜੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਸੀਗੇ ਤੇ ਉਹਨਾਂ ਦੇ ਬਾਹਰੋਂ ਮੋਟਰਸਾਈਕਲ ਵਹੀਕਲ ਚੋਰੀ ਹੋ ਜਾਂਦੇ ਸੀਗੇ, ਉਹਨਾਂ ਨੂੰ ਇਹਦੇ ਨਾਲ ਕਾਫੀ ਰਾਹਤ ਮਿਲੀ ਹੈ। ਤੇ ਇਹਨਾਂ ਦੋਸ਼ੀਆਂ ਕੋਲੋਂ, ਇਹ ਸਾਡੇ ਕੋਲ ਰਿਮਾਂਡ ਤੇ ਨੇ ਦੋਸ਼ੀ ਦੋ, ਤੇ ਇਹਨਾਂ ਕੋਲ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਆਸ ਆ, ਅਸੀਂ ਹੋਰ ਵੀ ਰਿਕਵਰੀ ਕਰਾਂਗੇ ਇਹਨਾਂ ਕੋਲੋਂ।